ਵੀਡੀਓ ਬਣਾ ਲਈਏ।
ਅੱਗੇ ਨੂੰ ਆਇਓ, ਅੱਗੇ ਨੂੰ ਅੱਗੇ।
ਸਰ, ਉਧਰੋਂ ਲਿਆਓ ਜੀ, ਥੋੜਾ ਹੋਰ ਲੈ ਪਿੱਛੇ, ਇੱਧਰ ਹੀ ਖੜੇ ਰਹੀਓ ਸਾਰੇ।
ਹਾਂਜੀ, ਇੱਕੋ ਸ਼ਾਟ ਆਇਆ ਮਤਲਬ ਮੋਟਰਸਾਈਕਲਾਂ ਦੇ।
ਤੁਹਾਨੂੰ ਪਾਉਂਦੇ ਮੈਂ ਕਹਤਾ ਇਹਨੂੰ ਮੂਹਰੇ ਕਰ, ਇਹਨਾਂ ਨੂੰ ਮੂਹਰੇ ਰੱਖੋ ਥੋੜਾ ਜਿਹਾ।
ਤੁਸੀਂ ਪਿੱਛੇ ਆ ਨਹੀਂ ਦਿਖਾਣੀ, ਆ ਨਹੀਂ ਦਿਖਾਣੀ, ਪਿੱਛੇ ਲਕੋ ਲਓ।
ਹੱਥ ਕੜੀ ਕਰ ਲਿਆ ਲਾ ਕੇ।
ਹੱਥ ਕਿਹੜੀ ਪਿੱਛੇ ਰੱਖ
ਜਿਹੜਾ ਅਮਨੀਤ ਕੌਂਡਲ ਮੈਮ ਆਈਪੀਐਸ, ਇਹਨਾਂ ਦੀ ਦਿਸ਼ਾ ਨਿਰਦੇਸ਼ ਹੇਠ ਅਸੀਂ ਸਿਵਲ ਲਾਈਨ ਏਰੀਏ ਦੇ ਵਿੱਚ ਸ਼ੱਕੀ ਪਰਸ ਅ, ਸ਼ੱਕੀ ਲੋਕਾਂ ਨੂੰ ਚੈੱਕ ਕਰਨ ਅਤੇ ਹੋਰ ਕੋਈ ਇੱਦਾਂ ਦੇ ਅਪਰਾਧਿਕ ਕਿਸਮ ਦੇ ਲੋਕਾਂ ਨੂੰ ਚੈੱਕ ਕਰਨ ਸੰਬੰਧੀ ਅਸੀਂ ਵੱਖ-ਵੱਖ ਟੀਮਾਂ ਬਣਾਈਆਂ ਗਈਆਂ ਸੀ। Inspector Harjot Singh S H O civil line, ਇਹਨਾਂ ਵੱਲੋਂ ਵੀ ਅ, ਇਹ ਓਵਰਆਲ ਸੁਪਰਵਾਈਜ਼ ਕਰ ਰਹੇ ਸੀ ਇਹਨਾਂ ਟੀਮਾਂ ਦੀ। ਐਸਆਈ ਸੰਜੀਵ ਕੁਮਾਰ, ਇਹਨਾਂ ਦੀ ਵੱਖਰੀ ਟੀਮ ਸੀਗੀ। ਜਦ ਕਿ ਇਹ ਟੀਮਾਂ ਆਪਣੀ ਕੋਈ ਸ਼ੱਕੀ ਅ, ਲੋਕਾਂ ਨੂੰ ਚੈੱਕ ਕਰਨ ਨਿਕਲੀਆਂ ਸੀ ਤਾਂ ਸਾਨੂੰ ਇੱਕ ਇਨਫੋਰਮੇਸ਼ਨ ਮਿਲੀ ਸੀਗੀ ਕਿ ਦੋ ਅ, ਵਿਅਕਤੀ ਜਿਹੜੇ ਘੁੰਮ ਰਹੇ ਨੇ ਜੋ ਕਿ ਮੋਟਰਸਾਈਕਲ ਚੋਰੀ ਕਰਨ ਦੇ ਆਦੀ ਨੇ ਤੇ ਅਗਰ ਉਹਨਾਂ ਤੇ ਕਾਰਵਾਈ ਕੀਤੀ ਜਾਵੇ, ਰੇਡ ਕੀਤੀ ਜਾਵੇ, ਚੋਰੀ ਕੀਤੇ ਹੋਏ ਮੋਟਰਸਾਈਕਲ ਵੀ ਉਹਨਾਂ ਤੋਂ ਬਰਾਮਦ ਕੀਤੇ ਜਾ ਸਕਦੇ ਨੇ। ਤੇ ਜਿਸ ਤੇ ਤੁਰੰਤ ਥਾਣਾ ਸਿਵਲ ਲਾਈਨ ਵੇਲੇ ਮੁ- ਅ, ਸਿਵਲ ਲਾਈਨ ਵਿਖੇ ਮੁਕੱਦਮਾ ਦਰਜ ਕੀਤਾ ਗਿਆ ਤੇ ਡਿਊਰਿੰਗ ਇਨਵੈਸਟੀਗੇਸ਼ਨ ਸਾਨੂੰ ਉਦੋਂ ਵੱਡੀ ਸਫਲਤਾ ਮਿਲੀ ਅ, ਥਾਣਾ ਸਿਵਲ ਲਾਈਨ ਦੀ ਟੀਮ ਨੂੰ, ਜਦੋਂ ਅਸੀਂ ਉਹ ਦੋਨੋਂ ਵਿਅਕਤੀ ਗ੍ਰਿਫਤਾਰ ਕਰ ਲਏ ਜੀ ਤੇ ਉਹਨਾਂ ਤੋਂ ਹੁਣ ਤੱਕ ਸਾਨੂੰ ਕੁੱਲ ਤੇਰਾਂ ਚੋਰੀ ਕੀਤੇ ਹੋਏ ਮੋਟਰਸਾਈਕਲ ਬਰਾਮਦ ਹੋ ਗਏ।
ਸਰ, ਇਹ ਕਿੰਨੇ